ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਪਵਿੱਤਰ ਧਰਤੀ ਗੁਰੂ ਸਾਹਿਬਾਨਾਂ ਦੇ ਚਰਨਾਂ ਨਾਲ ਪਾਵਨ ਹੋਈ ਹੈ। ਇੱਥੇ ਅਨੇਕਾਂ ਅਜਿਹੇ ਗੁਰੂ ਧਾਮ ਹਨ ਜੋ ਸਿੱਖ ਇਤਿਹਾਸ ਦੀਆਂ ਅਮੂਲ ਯਾਦਾਂ ਨੂੰ ਸੰਭਾਲ ਕੇ ਬੈਠੇ ਹਨ। ਗੁਰਦੁਆਰਾ ਸੋਹੀਆਣਾ ਸਾਹਿਬ ਪਾਤਸ਼ਾਹੀ ਨੌਵੀਂ, ਪਿੰਡ ਧੌਲਾ, ਜੋ ਕਿ ਬਰਨਾਲਾ ਜ਼ਿਲ੍ਹੇ ਦੇ ਵਿੱਚ ਹੈ, ਅਜਿਹਾ ਹੀ ਇੱਕ ਮਹਾਨ ਇਤਿਹਾਸਕ ਤੇ ਧਾਰਮਿਕ ਸਥਾਨ ਹੈ। ਇਹ ਗੁਰਦੁਆਰਾ ਨਾ ਸਿਰਫ ਬਰਨਾਲਾ ਖੇਤਰ ਦੀ ਸੰਗਤ ਲਈ ਸਗੋਂ ਪੂਰੇ ਮਾਲਵੇ ਲਈ ਆਸਥਾ ਦਾ ਕੇਂਦਰ ਹੈ। ਪਿੰਡ ਸੋਹੀਆਣਾ ਪੁਰਾਤਨ ਸਮੇਂ ਤੋਂ ਹੀ ਧਾਰਮਿਕ ਰੂਪ ਵਿੱਚ ਪ੍ਰਸਿੱਧ ਰਿਹਾ ਹੈ। ਇਹ ਇਲਾਕਾ ਮਾਲਵੇ ਦੀ ਧਰਤੀ ਤੇ ਸਥਿਤ ਹੈ, ਜਿੱਥੇ ਸਿੱਖ ਧਰਮ ਦੀ ਪ੍ਰਚਾਰਕ ਲਹਿਰ ਨੇ ਗਹਿਰਾ ਅਸਰ ਛੱਡਿਆ। ਇੱਥੇ ਸਥਿਤ ਗੁਰਦੁਆਰਾ ਸੋਹੀਆਣਾ ਸਾਹਿਬ ਪਿੰਡ ਦੀ ਆਤਮਿਕ ਪਛਾਣ ਬਣ ਚੁੱਕਾ ਹੈ। ਸਿੱਖ ਇਤਿਹਾਸ ਦੇ ਅਨੁਸਾਰ ਗੁਰਦੁਆਰਾ ਸੋਹੀਆਣਾ ਸਾਹਿਬ ਦਾ ਸੰਬੰਧ ਸਿੱਖ ਗੁਰੂ ਸਾਹਿਬਾਨ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇ ਉਹਨਾਂ ਦੇ ਨਿਕਟਵਰਤੀ ਸਿੱਖਾਂ ਦੇ ਨਾਲ ਜੋੜਿਆ ਜਾਂਦਾ ਹੈ। ਮੌਖਿਕ ਪਰੰਪਰਾ ਅਤੇ ਸਥਾਨਕ ਇਤਿਹਾਸਕ ਕਥਾਵਾਂ ਦੇ ਅਨੁਸਾਰ ਗੁਰੂ ਸਾਹਿਬ ਤੇ ਉਹਨਾਂ ਦੇ ਨਾਲ ਰਹਿੰਦੇ ਪ੍ਰਸਿੱਧ ਸਿੱਖਾਂ ਨੇ ਇਸ ਸਥਾਨ ਤੇ ਆ ਕੇ ਸੰਗਤ ਨੂੰ ਉਪਦੇਸ਼ ਦਿੱਤੇ ਸਨ। ਇਸ ਪਵਿੱਤਰ ਥਾਂ ਤੇ gurbani ਦਾ ਉਚਾਰਨ, ਨਾਮ ਸਿਮਰਨ ਤੇ ਸੇਵਾ ਦੀ ਪ੍ਰਥਾ ਚਲਾਈ ਗਈ, ਜਿਸ ਨਾਲ ਸਿੱਖ ਧਰਮ ਦੀਆਂ ਮੂਲ ਧਾਰਨਾਵਾਂ ਸੱਚ, ਸੇਵਾ ਤੇ ਸਮਾਨਤਾ ਦਾ ਪ੍ਰਚਾਰ ਹੋਇਆ। ਸ਼ੁਰੂਆਤੀ ਦੌਰ ਵਿੱਚ ਇਹ ਸਥਾਨ ਇੱਕ ਸਧਾਰਨ ਸਮਾਧੀ ਜਾਂ ਠਹਿਰਾਓ ਸਥਾਨ ਸੀ। ਸਮੇਂ ਦੇ ਨਾਲ-ਨਾਲ ਜਦੋਂ ਸੰਗਤ ਦੀ ਗਿਣਤੀ ਵਧੀ ਤਾਂ ਇੱਥੇ ਇੱਕ ਪੱਕਾ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਗਿਆ। ਸਥਾਨਕ ਸੰਗਤ ਨੇ ਕਾਰ ਸੇਵਾ ਰਾਹੀਂ ਗੁਰਦੁਆਰੇ ਦੀ ਇਮਾਰਤ, ਸਰੋਵਰ, darbarsahib ਤੇ ਲੰਗਰ ਹਾਲ ਦਾ ਨਿਰਮਾਣ ਕੀਤਾ। ਇਹ ਗੁਰਦੁਆਰਾ ਸਿੱਖ ਧਰਮ ਦੇ ਸਾਦਗੀ ਅਤੇ ਨਿਮਰਤਾ ਦੇ ਸਿਧਾਂਤਾਂ ਨੂੰ ਦਰਸਾਉਂਦਾ ਹੈ।
ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮਾਲਵੇ ਦੇ ਪ੍ਰਚਾਰ ਦੌਰੇ ਦੌਰਾਨ ਸੰਗਤਾਂ ਨੂੰ ਤਾਰਦੇ ਹੋਏ ਸੰਮਤ ਸਤਾਰਾਂ ਸੌ ਬਾਈ ਬਿਕਰਮੀ ਸੰਨ ਸੋਲਾਂ ਸੌ ਪੈਂਹਠ ਈਸਵੀ ਨੂੰ ਇਸ ਸਥਾਨ ‘ਤੇ ਆਏ, ਗੁਰੂ ਜੀ ਨੇ ਇਸ ਪਵਿੱਤਰ ਕਰੀਰ ਸਾਹਿਬ ਦੇ ਨਾਲ ਆਪਣਾ ਘੋੜਾ ਬੰਨ੍ਹਿਆ ਅਤੇ ਛੱਪੜੀ ਵਿੱਚ ਪੰਜ ਇਸ਼ਨਾਨਾ ਕੀਤਾ ਤੇ ਦੁਪਹਿਰਾ ਇੱਥੇ ਕੱਟਿਆ। ਸੋਹੀਵਾਲ ਕਹੈ ਤਹ ਨਾਮੋ ਉਤਰੇ ਤਹਾਂ ਸੁਚੇਤਾ ਕੀਨ, ਦਰਸ਼ਨ ਕਰ ਕਰ ਅਰਪਨ ਕਰੀ ਪੂਰੀ ਕਾਮਨਾ ਜਿਮ ਉਰ ਧਰੀ। ਸੰਗਤਾਂ ਦਰਸ਼ਨਾਂ ਲਈ ਭੇਟਾਵਾਂ ਲੈ ਕੇ ਆਈਆਂ। ਗੁਰੂ ਜੀ ਨੇ ਬਚਨ ਕੀਤਾ, ਜੋ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ‘ਤੇ ਆਉਣਗੀਆਂ, ਸੇਵਾ ਕਰਨਗੀਆਂ, ਉਹਨਾਂ ਸੰਗਤਾਂ ਦੀਆਂ ਸ਼ੁਭ ਮਨੋਕਾਮਨਾ ਸੰਪੂਰਨ ਹੋਣਗੀਆਂ। ਅੱਜ ਅਸੀਂ ਦਰਸ਼ਨ ਕੀਤੇ ਗੁਰਦੁਆਰਾ ਸੋਹੀਆਣਾ ਸਾਹਿਬ, ਧੌਲਾ, ਖੁੱਡੀ ਖੁਰਦ, ਜ਼ਿਲ੍ਹਾ ਬਰਨਾਲਾ ਦੇ। ਦਰਸ਼ਨ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।